ਹੋਰ ਬਾਈ, ਕਿਵੇਂ ਗੇੜਾ ਮਾਰਿਆ?
ਠੀਕ ਆ, ਠੀਕ ਆ। ਤੇ ਆਹ ਤੂੜੀ ਜੀ ਵਾਹਣ ਚ ਹੀ ਖਿਲਾਰਤੀ ਦੋ ਤਿੰਨ ਟਰਾਲੀਆਂ।
ਬਾਈ ਯਾਰ, ਕੀ ਕਰਦੇ ਯਾਰ, ਵਿਕੀ ਨਹੀਂ ਗਈ, ਜਿਹੜੀ ਚੱਕੀ ਗਈ ਚੱਕ ਲਈ ਆਸੇ।
ਹਾਂ। ਹਾਂ।
ਤੇ ਬਾਕੀ ਦੀ ਫਿਰ ਮੈਂ ਕਿਹਾ ਹੁਣ ਕੀ ਕਰਾਂਗੇ, ਵਾਹਣ ਚੋਂ ਹੀ ਪੈਦਾ ਹੋਈ ਆ, ਫਿਰ ਵਾਹਣ ਚ ਖੰਡਾਤੀ।
ਕਿ ਗਰੀਬ ਨੂੰ ਦੇ ਦਿੰਦਾ ਯਾਰ, ਵਾਹਣ ਚ ਖਿਲਾਰਨ ਨੂੰ।
ਯਾਰ ਗੱਲ ਤਾਂ ਤੇਰੀ ਸਹੀ ਆ, ਪਰ ਮੈਂ ਤੈਨੂੰ ਇੱਕ ਗੱਲ ਤੈਨੂੰ ਮੰਨਣੀ ਪਊਗੀ ਬਾਈ। ਬਈ ਤੂੰ ਕਿਤੇ ਮੈਡੀਕਲ ਸਟੋਰ ਤੇ ਦਵਾਈ ਐਕਸਪਾਇਰ ਹੋਣ ਵਾਲੀ ਹੋਵੇ ਤੇ ਕਿਤੇ ਦੇਖਿਆ ਵੀ ਮੈਡੀਕਲ ਸਟੋਰ ਵਾਲੇ ਨੇ ਕਿਸੇ ਗਰੀਬ ਨੂੰ ਮੁਫਤ ਦੇਤੀ ਹੋਵੇ?
ਹੂੰ। ਮੁਫਤ ਬਾਬੇ।
ਨਹੀਂ ਦਿੰਦਾ ਨਾ। ਤੂੰ ਕਿਤੇ ਦੇਖਿਆ ਬਈ ਰਾਸ਼ਨ, ਕੋਈ ਪਾਣੀ, ਕੋਈ ਪੱਤਾ, ਕੋਈ ਠੰਡਾ, ਹੋਟਲ ਦੀ ਮਠਿਆਈ ਕੋਈ ਐਕਸਪਾਇਰ ਹੋਣ ਵਾਲੀ ਹੋਵੇ, ਖਰਾਬ ਹੋਣ ਵਾਲੀ ਹੋਵੇ ਤੇ ਉਹਨੇ ਮੁਫਤ ਦੇਤੀ ਹੋਵੇ? ਨਹੀਂ ਦਿੰਦਾ ਨਾ। ਕਿਤੇ ਜਹਾਜ਼ ਦੀ ਟਿਕਟ ਸੁਣਿਆ ਬਈ ਜਹਾਜ਼ ਆ ਬਈ ਭਾਈ ਖਾਲੀ ਤਾਂ ਪੰਦਰਾਂ ਸੀਟਾਂ ਲੈ ਜਾਊ, ਤੇ ਉਹ ਐਂ ਕਹਿੰਦਾ ਵੀ ਮੈਂ ਮੁਫਤ ਬਹਾ ਕੇ ਲੈ ਜਾਂਦਾ? ਨਹੀਂ ਕਹਿੰਦਾ ਨਾ। ਉਹ ਤਾਂ ਹੀ ਸਾਰੇ ਬਿਜ਼ਨਸ ਕਾਮਯਾਬ, ਜੱਟ ਫੇਲ। ਪਤਾ ਕਾਹਤੋਂ? ਕਿਉਂਕਿ ਸਾਡੇ ਆਪਦਿਆਂ 'ਚ ਹੀ ਇਹ ਗੱਲ ਆ ਕਿ ਨਹੀਂ ਵਿਕਦੀ, ਮੁਫਤ ਦੇ। ਤੇ ਖਰੀਦਣ ਵਾਲਾ ਪਤਾ ਕੀ ਸੋਚਦਾ? ਉਹ ਆਂਹਦਾ ਖਰੀਦੋ ਨਾ, ਮੁਫਤ ਦੇਊਗਾ। ਹੈਂ? ਤੇ ਜੇ ਅਸੀਂ ਆਪਦੀ ਫਸਲ ਐਂ ਬਾਹਲੇ ਵਾਰੀ ਆਪਾਂ ਨੂੰ ਐਂ ਲੱਗਦਾ ਜਦੋਂ ਯੂਨੀਅਨਾਂ ਦੁੱਧ ਡੋਲ ਦਿੰਦੀਆਂ, ਆਪਾਂ ਨੂੰ ਐਂ ਲੱਗਦਾ ਦੁੱਧ ਕਾਹਤੋਂ ਡੋਲਤਾ, ਆਲੂ ਕਾਹਤੋਂ ਸੜਕ ਤੇ ਲਾਤੇ, ਮਿਰਚਾਂ ਕਾਹਤੋਂ ਸੜਕ ਤੇ ਲਾਤੀਆਂ। ਆਪਾਂ ਨੂੰ ਵੀ ਐਂ ਲੱਗਦਾ ਹੁੰਦਾ ਵੀ ਗਰੀਬ ਨੂੰ ਦੇ ਦਿੰਦੇ, ਮੁਫਤ ਦੇ ਦਿੰਦੇ। ਕਿਉਂ ਦੇ ਦਿੰਦੇ ਬਈ? ਕਿਉਂ ਕੋਈ ਮੁਫਤ ਲਵੇ ਸਾਡੀ ਫਸਲ? ਕਿਉਂ ਅਸੀਂ ਕਿਸੇ ਨੂੰ ਮੁਫਤ ਦੇਈਏ? ਹੂੰ ਜਦੋਂ ਨਾ ਅਸੀਂ ਬਾਈ ਆਹ ਸੋਚਦੇ ਆ ਨਾ, ਉਦੋਂ ਸਾਡੀ ਫਸਲ ਮੁਫਤ ਹੋ ਜਾਂਦੀ ਹੈ। ਅਗਲਾ ਐਂ ਸੋਚਦਾ ਇਹ ਤੋਂ ਖਰੀਦੋ ਨਾ, ਇਹ ਮੁਫਤ ਦੇ, ਤਾਂ ਕਰਕੇ ਵਾਹਣ ਚ ਖੰਡਾਤੀ ਬਾਈ।
ਹੂੰ।
ਕੋਈ ਨਾ, ਆਪਦੇ ਵਾਹਣ ਚੋਂ ਪੈਦਾ ਹੋਈ ਸੀ, ਆਪਦੇ ਚ ਖੰਡਾਤੀ, ਅਗਲੇ ਸਾਲ ਫੇਰ ਪੈਦਾ ਹੋ ਜੂ, ਵਿੱਚ ਹੀ ਆ।
ਹੂੰ। ਠੀਕ ਆ, ਸਹੀ ਗੱਲ ਆ, ਲੱਖ ਰੁਪਈਏ ਦੀ ਗੱਲ।